ਹਰੇਕ ਬੰਦਾ ਇਹ ਸੋਚਦਾ ਕਿ ਵੀ ਮੈਂ ਆਪਦਾ ਪੱਲਾ ਛਡਾਵਾਂ, ਮੈਂ ਆਪਦੇ ਬੱਚੇ ਬਾਹਰ ਭੇਜਾਂ, ਮੈਂ ਆਪਦਾ ਪੈਸਾ ਬਾਹਰ ਕੱਢਦਾ, ਇੱਥੇ ਜੋ ਹੁੰਦਾ ਹੋਵੇ। ਇਹ ਇੱਕ ਆਈਡੀਅਲ ਸਿਚੁਏਸ਼ਨ ਆ, ਜਿਹਨੂੰ ਅੰਗਰੇਜ਼ੀ 'ਚ ਨਿਹਿਲਿਜ਼ਮ ਕਿਹਾ ਜਾਂਦਾ ਹੈ, ਕਿ ਲੋਕ ਆਪਦੇ ਟੀਚਿਆਂ ਤੋਂ ਹੀ ਭੱਜ ਗਏ। ਇਹ ਉਹ ਲੋਕ ਜਿਨ੍ਹਾਂ ਦੇ ਬਜ਼ੁਰਗਾਂ ਨੇ ਇਹਨਾਂ ਜ਼ਮੀਨਾਂ ਨੂੰ, ਟਿੱਬਿਆਂ ਨੂੰ ਵਾਹ ਕੇ, ਕਰਾ ਕੇ ਤੇ ਵਾਹੀਯੋਗ ਕਰਤਾ ਸੀ, ਜਿੱਥੇ ਕਿਤੇ 10 ਕਿੱਲਿਆਂ 'ਚ ਫਸਲ ਨਹੀਂ ਹੁੰਦੀ ਸੀ, ਅੱਜ 50-50 ਕਿੱਲਿਆਂ 'ਚ ਫਸਲ ਹੁੰਦੀ ਆ। ਉਹ ਲੋਕ ਵੀ ਆਪਦਾ ਦਿਲ ਛੱਡ ਗਏ, ਉਹ ਇੱਥੋਂ ਭੱਜਣ ਨੂੰ ਫਿਰਦੇ ਆ। ਇਕੱਲਾ ਇਹ ਨਹੀਂ ਆਪਣੇ ਨਾਲ ਹੋ ਰਿਹਾ। ਆਪਣੇ ਨਾਲ ਜਿੱਥੇ ਨਸ਼ਾ ਹੈ, ਉੱਥੇ ਬੇਰੋਜ਼ਗਾਰੀ ਵੀ ਆ। ਬੇਰੋਜ਼ਗਾਰੀ ਦੇ ਨਾਲ ਸਾਡੇ ਵਸੀਲਿਆਂ ਦੀ ਲੁੱਟ ਵੀ ਆ, ਪਾਣੀ ਦੀ ਲੁੱਟ ਆ, ਸਾਡੀ ਰਾਜਧਾਨੀ ਦੀ ਲੁੱਟ ਆ, ਸਾਡੇ ਹੋਰ ਸਾਡੇ ਤੇ ਸਮੱਸਿਆਵਾਂ, ਸਾਡੇ ਧਰਮ 'ਚ ਰੋਜ਼ ਦਖਲ ਅੰਦਾਜ਼ੀ ਆ। ਆਪਾਂ ਨੂੰ ਕਿਸੇ ਨਾ ਕਿਸੇ ਜੰਗ ਦੇ ਵਿੱਚ, ਕਿਸੇ ਨਾ ਕਿਸੇ ਸੰਘਰਸ਼ 'ਚ ਉਹਦਾ ਆਪਣਾ ਉਲਝਾਈ ਰੱਖਦੇ ਆ। ਇਹਨੂੰ ਇੱਕ ਨੀਤੀ ਕਿਹਾ ਜਾਂਦਾ ਕਿ bleeding the enemy by 1000 cuts, ਕਿ ਉਹਨੂੰ 100 ਜਗ੍ਹਾ, 1000 ਜਗ੍ਹਾ ਤੇ ਟੱਕ ਮਾਰ ਦਿਓ, ਕਿਹੜੇ ਕਿਹੜੇ ਟੱਕ ਨੂੰ ਸੰਭਾਲੂਗਾ? ਸੋ ਇੱਥੇ ਆਪਾਂ ਨਾ ਇਹੀ ਮਸਲਾ ਹੈਗਾ ਕਿ ਆਪਣੇ ਤੇ ਥਾਂ ਥਾਂ ਤੇ ਟੱਕ ਵੱਜ ਰਹੇ ਆ। ਜੇ ਆਪਾਂ ਨਸ਼ੇ ਵਾਲੇ ਪਾਸੇ ਲੜਦੇ ਹਾਂ ਤਾਂ ਸਾਡਾ ਵਸੀਲਾ ਲੁੱਟਿਆ ਜਾਂਦਾ, ਜੇ ਵਸੀਲੇ ਵਾਲੇ ਪਾਸੇ ਲੜਦੇ ਹਾਂ ਤਾਂ ਸਾਡਾ ਪ੍ਰਦੂਸ਼ਣ ਕਰਕੇ ਸਾਡੇ ਉਹ ਜਿਹੀਆਂ ਫੈਕਟਰੀਆਂ ਲਾ ਦਿੱਤੀਆਂ ਜਾਂਦੀਆਂ ਜਿਹੜੀਆਂ ਪ੍ਰਦੂਸ਼ਣ ਕਰਦੀਆਂ। ਫੈਕਟਰੀਆਂ ਚਾਹੀਦੀਆਂ ਸਾਨੂੰ, ਸਨਅਤ ਵੀ ਚਾਹੀਦੀ ਹੈ ਸਾਨੂੰ, ਪਰ ਸਾਨੂੰ ਸਨਅਤ ਉਹ ਨਹੀਂ ਚਾਹੀਦੀ ਜਿਹੜੀ ਸਾਡਾ ਹਵਾ ਪਾਣੀ ਪਲੀਤ ਕਰੇ। ਸਾਨੂੰ ਸਨਅਤ ਉਹ ਚਾਹੀਦੀ ਹੈ ਜਿਹੜੀ ਸਾਡੇ ਬੱਚਿਆਂ ਨੂੰ ਉਹ ਰੋਜ਼ਗਾਰ ਦੇਵੇ ਜਿਹੜੀ ਦੇ ਵਿੱਚ ਉਹ ਬਾਹਰ ਨਾ ਜਾਣ, ਉਹ ਵਿਦੇਸ਼ਾਂ ਵੱਲ ਨਾ ਮੂੰਹ ਤੱਕਣ।